ਮੇਰੇ ਬੱਚਿਆਂ ਦਾ ਮਾਂ-ਬਾਪ ਹੋਣ ਦਾ ਫਰਜ਼ ਨਿਭਾਉਣਗੇ, ਰਾਖੀ ਕਰਨਗੇ। ਸਾਧ ਸੰਗਤ ਜੀ, ਮੈਂ ਕਹਿੰਦਾ ਵੀ ਉਹਨਾਂ ਦੀ ਇਹ ਗੱਲ ਫਰੀਦਕੋਟ ਵਾਲਿਆਂ ਨੇ ਬਖੂਬੀ ਨਿਭਾਈ ਹੈ। ਤੁਸੀਂ ਬਿਲਕੁਲ ਮੇਰੇ ਮਾਂ-ਬਾਪ, ਭੈਣ ਭਾਈ ਹੋਣ ਦਾ ਫਰਜ਼ ਅਦਾ ਕੀਤਾ ਹੈ। ਸਾਧ ਸੰਗਤ ਜੀ, ਕਿਉਂਕਿ 12 ਸਾਲ, 6 ਸਾਲ ਦਾ ਸੀ, ਮੇਰੇ ਪਾਪਾ ਸਿੰਘ ਮਤਲਬ ਸ਼ਹੀਦੀ ਪਾ ਗਏ ਡੈਡੀ ਤੇ ਮਾਤਾ, ਜਦੋਂ ਮੈਂ 12 ਸਾਲ ਦਾ ਸੀ, ਉਹ ਚੜ੍ਹਾਈ ਕਰ ਗਏ ਸੀ। ਸਾਧ ਸੰਗਤ, ਮੈਂ ਬਹੁਤ ਔਖਾ ਟਾਈਮ ਦੇਖਿਆ, ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਹੈ। ਬਾਕੀ ਸਾਧ ਸੰਗਤ, ਪਰ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ, ਮੈਂ ਪਿਛਲੀਆਂ ਸਾਰੀਆਂ ਗੱਲਾਂ ਭੁੱਲ ਗਿਆ। ਤੁਸੀਂ ਮੈਨੂੰ ਇੰਨਾ ਇੱਜ਼ਤ ਮਾਣ ਦੇ ਰਹੇ ਹੋ ਔਰ ਮੇਰੇ ਮਾਂ-ਬਾਪ ਹੋਣ ਦਾ ਬਹੁਤ ਚੰਗੀ ਤਰ੍ਹਾਂ ਫਰਜ਼ ਨਿਭਾ ਰਹੇ ਹੋ। ਬਾਕੀ ਸਾਧ ਸੰਗਤ, ਬਾਕੀ ਅੱਜ ਦਾ ਰੋਡ ਸ਼ੋਅ ਨਹੀਂ, ਜਿੰਨੇ ਵੀ ਪਹਿਲਾਂ ਆਪਾਂ ਰੋਡ ਸ਼ੋਅ ਕੱਢੇ ਐ, ਬਸ ਉਹ ਵਿਰੋਧੀਆਂ ਦੀ ਉਹਨਾਂ ਨੇ ਨੀਂਦ ਹੀ ਉਡਾਈ ਹੈ। ਆਪਣਾ ਇੱਕ ਵੀ ਰੋਡ ਸ਼ੋਅ ਮਾੜਾ ਨਹੀਂ ਸੀ। ਅਸੀਂ ਘਰੋਂ ਇਕੱਲੇ ਨਿਕਲਦੇ ਆਂ, ਅਸੀਂ ਘਰੋਂ ਇਕੱਲੇ ਨਿਕਲਦੇ ਆਂ, ਰੋਜ਼ ਹੀ ਕਾਫਲੇ ਬਣ ਜਾਂਦੇ ਆ। ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਹੈ ਸਾਧ ਸੰਗਤ ਜੀ। ਬਾਕੀ ਸਾਧ ਸੰਗਤ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਬਈ ਮੈਂ ਪਰਸਨਲੀ ਕਿਸੇ ਨੂੰ ਨਹੀਂ ਸੁਨੇਹਾ ਲਾਇਆ। ਇੱਕ ਸਾਂਝਾ ਸੰਦੇਸ਼ ਮੇਰੇ ਦਫ਼ਤਰ ਜਾਂ ਵਰਕਰਾਂ ਨੇ ਹੀ ਦਿੱਤਾ ਹੈ, ਮੈਂ ਨਹੀਂ ਕਦੇ ਵੀ ਦਿੱਤਾ। ਤੁਸੀਂ ਮੇਰੇ ਲਈ ਬਿਨਾਂ ਮੇਰੇ ਖੁਦ ਸੁਨੇਹਾ ਦਿੱਤੇ ਤੋਂ, ਜੇ ਤੁਹਾਨੂੰ ਇੰਨੀ ਗੱਲ ਪਤਾ ਲੱਗੀ ਹੈ ਕਿ ਭਾਈ ਸਾਹਿਬ, ਭਾਈ ਸਰਬਜੀਤ ਸਿੰਘ ਦਾ ਕਾਫਲਾ ਉੱਥੋਂ ਨਿਕਲਦਾ ਹੈ, ਤੁਸੀਂ ਇਸ ਗੱਲ ਦੀ ਵੀ ਪਰਵਾਹ ਨਹੀਂ ਕੀਤੀ ਕਿ ਬਈ ਸਾਨੂੰ ਪਰਸਨਲੀ ਕਿਹਾ ਨਹੀਂ ਕਿਹਾ। ਤੁਸੀਂ ਹੁੰਮ ਹੁਮਾ ਕੇ ਜਿਵੇਂ ਪਹੁੰਚੇ ਹੋ ਨਾ, ਬਸ ਇਹ ਤਾਂ ਨਹੀਂ ਹੈ, ਇਹਦਾ ਤਾਂ ਧੰਨਵਾਦ ਮੈਂ ਕਹਿ ਕੇ ਤੁਹਾਡੀ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ। ਬਹੁਤ ਬਹੁਤ ਪਿਆਰ ਦਿੱਤਾ। ਸਭ ਤੋਂ ਵੱਡੀ ਗੱਲ ਉੱਪਰੋਂ ਇਹ ਹੈ, ਸਾਧ ਸੰਗਤ, ਕਿੰਨੇ ਰੋਡ ਸ਼ੋਅ ਕੱਢ ਲਏ, ਜੇ ਮੈਂ ਤੇਲ ਪਵਾਉਣ ਲੱਗਦਾ ਨਾ ਗੱਡੀਆਂ 'ਚ, ਤੇ ਮੈਂ ਕਹਿੰਦਾ ਵੀ ਮੇਰੇ ਕੋਲੇ ਦਵਾਨੀ ਨਹੀਂ ਸੀ ਬਚਣੀ, ਨਾ ਮੇਰੇ ਕੋਲੇ ਇੰਨੇ ਪੈਸੇ ਹੈ। ਤੁਸੀਂ ਕਿਸੇ ਨੇ ਵੀ ਮੇਰੇ ਤੋਂ ਨਾ ਮੋਟਰਸਾਈਕਲ ਲਈ ਪੈਸੇ ਮੰਗੇ ਤੇ ਨਾ ਗੱਡੀ 'ਚ ਤੇਲ ਪਵਾਉਣ ਲਈ ਪੈਸੇ ਮੰਗੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪ ਸਭ ਦਾ, ਬਹੁਤ ਬਹੁਤ ਰਿਣੀ ਹੈ। ਮੇਰੇ ਕੋਲੇ ਲਫ਼ਜ਼ ਨਹੀਂ ਹੈ, ਮੈਂ ਕੀ ਕਹਾਂ ਤੁਹਾਨੂੰ। ਮੈਂ ਸਮਝਦਾ ਬਈ ਤੁਸੀਂ ਮੇਰਾ ਨਾ, ਮੈਂ ਇੱਕ ਬੇਨਤੀ ਕਰਦਾ ਕਿ ਆਪਾਂ ਇਹ ਜਿਹੜੀ ਲੜਾਈ ਹੈ ਨਾ, ਇਹ ਐਮਪੀ ਤੱਕ ਨਹੀਂ ਰੱਖਣੀ ਇਕੱਲੀ, ਆਪਾਂ ਇਹ ਪੰਜਾਬ ਦੇ ਹਿੱਤਾਂ ਦੀ ਲੜਾਈ ਲੰਬੀ ਲੈ ਕੇ ਜਾਵਾਂਗੇ।
ਤੇ ਮੈਂ ਆਸ ਕਰਦਾ ਕਿ ਤੁਸੀਂ ਆਪ ਸਭ ਮੇਰਾ ਸਾਥ ਦਿਓਗੇ, ਜਿਵੇਂ ਹੁਣ ਦਿੱਤਾ ਹੈ ਅੱਗੇ ਵੀ ਉਵੇਂ ਹੀ ਦਿਓਗੇ। ਬਾਕੀ ਸਾਧ ਸੰਗਤ ਜੀ, ਤੁਹਾਨੂੰ ਮੈਂ ਦੱਸ ਦਿੰਦਾ ਬਈ ਮੇਰੀ ਸਲਾਹ ਮੋਗੇ ਮਕਾਨ ਲੈਣ ਦੀ ਹੈ। ਮੈਂ ਤੁਹਾਡੇ ਹਲਕੇ ਦੇ ਵਿੱਚ ਹੀ ਰਹੂੰਗਾ, ਕਿਉਂਕਿ ਸਾਧ ਸੰਗਤ ਜਿੰਨਾ ਤੁਸੀਂ ਪਿਆਰ ਦਿੱਤਾ ਹੈ, ਮੈਂ ਹੁਣ ਤੁਹਾਨੂੰ ਛੱਡ ਕੇ ਜਾ ਹੀ ਨਹੀਂ ਸਕਦਾ।
ਬੋਲੇ ਸੋ ਨਿਹਾਲ। ਖਾਲਸਾ ਜਿੰਦਾਬਾਦ! ਭਾਈ ਸਰਬਜੀਤ ਸਿੰਘ ਖਾਲਸਾ
ਜਿੰਦਾਬਾਦ! ਇੰਨਾ ਇੱਜ਼ਤ, ਮਾਣ, ਪਿਆਰ, ਸਤਿਕਾਰ, ਮੈਂ ਫੇਰ ਬਾਰ-ਬਾਰ ਉਹੀ ਗੱਲਾਂ ਕਹੀ ਜਾਂਦਾ, ਮੈਂ ਕਹਾਂ ਕੀ ਹੋਰ, ਤੁਸੀਂ ਪਿਆਰ ਹੀ ਇੰਨਾ ਦਿੱਤਾ ਮੈਨੂੰ। ਮੈਂ ਉੱਪਰੋਂ ਨਹੀਂ ਐਵੇਂ ਹੀ ਕਹੋ ਜੇ ਵੀ ਮੈਂ ਫਾਰਮੈਲਿਟੀ ਕਰਦਾ, ਇਹ ਮੇਰਾ ਦਿਲ ਜਾਣਦਾ ਹੈ ਕਿੰਨਾ ਪਿਆਰ ਦਿੱਤਾ ਤੁਸੀਂ ਮੈਨੂੰ। ਪਿੰਡ 'ਚ ਜਾਂਦਾ ਐ ਲੱਗਦਾ ਜਿਵੇਂ ਪੰਜ ਪਿੰਡਾਂ ਦਾ ਇਕੱਠ ਬੁਲਾਇਆ ਹੁੰਦਾ ਹੈ। ਮੈਂ ਆਪ ਸਭ ਦਾ ਬਹੁਤ ਬਹੁਤ ਰਿਣੀ ਹੈ, ਜਿਹੜੇ ਵੀ ਮੇਰੇ ਲਈ ਰੋਡ ਸ਼ੋਅ ਦੇ ਵਿੱਚ 46 ਡਿਗਰੀ ਟੈਂਪਰੇਚਰ ਦੇ ਵਿੱਚ ਸਕੂਟਰ, ਮੋਟਰਸਾਈਕਲ, ਕਾਰਾਂ 'ਚੋਂ ਆਏ ਹੋ, ਆਪਣੇ ਘਰ ਦਾ ਆਰਾਮ ਛੱਡ ਕੇ, ਮੈਂ ਬਹੁਤ ਬਹੁਤ ਰਿਣੀ ਹੈ। ਸਮਾਂ ਆਊਗਾ, ਮੈਂ ਤੁਹਾਡਾ ਕਰਜ਼ ਚੁਕਾਊਂਗਾ।
ਜੈਕਾਰੇ ਗਜਾਵੇ ਸੀ ਬਾਬਾ।